ਠਾਣਾ 에어ਪੋਰਟ ਦੀ ਪੁਲਿਸ ਵੱਲੋਂ ਪਿਸਤਲ ਦੀ ਨੋਕ ਤੇ ਲੁੱਟਾਖੋਹ ਕਰਨ ਵਾਲੇ ਇੱਕ گرو ਦਾ ਕੀਤਾ ਪਰਦਾਫਾਸ਼ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਹੈ ਜਿਨ੍ਹਾਂ ਦੇ ਕੋਲੋਂ ਦੋ ਪਿਸਤਲ, 32 ਬੋਲ, ਪੰਜ ਕਾਰਤੂਸ ਇੱਕ ਖਡੋਣਾ ਪਿਸਤਲ ਤੇ ਇੱਕ ਕਿਰਚ ਬਰਾਮਦ ਕੀਤੀ ਗਈ ਹੈ ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਖਿਲਾਫ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪਹਿਲਾਂ ਵੀ ਕਈ ਮਾਮਲੇ ਦਰਜਨ ਉਹਨਾਂ ਸਦਿਕ ਅਰਿੰਦ ਸੇਕ ਇਹ ਰਾਤ ਨੂੰ ਰਾਤ ਗੀਰਾ ਨੂੰ ਆਪਣੀ ਲੁੱਟ ਦਾ ਸ਼ਿਕਾਰ ਬਣਾਉਂਦੇ ਸਨ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਰਿਮਾਂਡ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ ਇਹ ਅਸੀਂ ਮੁਕੱਦਮਾ ਨੰਬਰ 10 ਦੇ ਸਬੰਧ ਵਿੱਚ ਕਰ ਰਹੇ ਹਾਂ ਜਿਹੜਾ ਅਸੀਂ ਆਮ ਜਨਕ ਦੇ ਵਿੱਚ ਜਿਹੜਾ ਹੈਗਾ ਥਾਣਾ 에어ਪੋਰਟ ਦੇ ਵਿੱਚ ਜਿਹੜਾ ਦਰਜ ਕੀਤਾ ਆ ਇਸ ਥਾਣੇ ਦੇ ਵਿੱਚ ਇੱਕ ਕਰਨ ਮਸੀ ਸਾਗਰ ਸ਼ਰਮਾ ਅਤੇ ਮਦਨ ਮਸੀ ਜਿਹੜਾ ਹੈਗਾ ਇਹ ਫੜੇ ਗਏ ਨੇ ਵਿਅਕਤੀ ਫੜੇ ਗਏ ਨੇ ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ ਦੋ ਪਿਸਟਲ ਬੱਤੀ ਬੋਧ 5 ਕਾਰਤੂਸ ਇੱਕ ਖਡਾਉਣਾ ਪਿਸਤਲ ਤੇ ਖਲੋਈ ਦੀ ਕਿਰਤ ਜਿਹੜੀ ਹੈ ਬਰਾਮਦ ਕੀਤੀ ਹੈ ਇਹਦੇ ਵਿੱਚ ਦੱਸਣਾ ਚਾਹਾਂਗੇ ਕਿ ਜਿਹੜਾ ਮਦਰ ਮਸੀਹ ਹੈਗਾ ਇਹਦੇ ਤੇ ਆਲਰੇਡੀ 4 ਮੁਕਦਮੇ ਜਿਹੜੇ ਦਰਜ ਹੈਗੇ 2 ਐਨਡੀਪੀਸੀ ਐਟ ਦੇ ਹੈਗੇ ਨੇ ਔਰ ਇੱਕ ਮੁਕਦਮਾ ਇਹਦੇ ਉੱਤੇ 307 ਦਾ ਦਰਜ ਹੈਗਾ ਸੋ ਇਹ ਬੜਾ ਹਾਰਡ ਕੋਰ ਕ੍ਰਾਈਮਨਲ ਸੀਗਾ ਜਿਹੜਾ ਇਹਨੂੰ ਫੜਿਆ ਗਿਆ ਹੈ ਉਹਦੇ ਵਿੱਚ ਬੜੀ ਵੱਡੀ ਇਹਨਾਂ ਨੂੰ ਕਾਮਯਾਬੀ ਮਿਲਿਆ ਐ ਐਸਐਚਓ 에어ਪੋਰਟ ਤੇ ਇਹਨਾਂ ਦੀ ਟੀਮ ਨੇ ਵਿਕਸਬਾ ਲੋਕਸਭਾ ਦੀ ਇਲੈਕਸ਼ਨਸ ਨੇ ਕੀ ਲੱਗਦਾ ਕਿ ਇਸਤਾਨ ਦੇ ਜਿਹੜੇ ਲੋਕ ਨੇ ਜਿਹੜੇ ਇਨਵੋਲਵਡਸ ਜਿਨ੍ਹਾਂ ਨੂੰ ਫੜਿਆ ਜਾ ਰਹੇ ਨੇ ਲੱਗਦਾ ਸੋਈ ਕੋਈ ਟੈਗ ਕਰਨ ਦੀ ਕੋਸ਼ਿਸ਼ ਸੀ ਕੀ ਨਾ ਕਿਸ ਤਰ੍ਹਾਂ ਸੀਗਾ ਸਰ ਨਹੀਂ ਦੇਖੋ ਇਹ ਤਾਂ ਜਿਹੜੀ ਹੈਗੇ ਨਾ ਡਿਟੈਕਸ਼ਨ ਹੁੰਦੀ ਆ ਕਿ ਤੁਹਾਡੇ ਕੋਲ ਸੀਕ੍ਰੀਟ ਇਨਫੋਰਮੇਸ਼ਨ ਹੁੰਦੀ ਹੈ ਕੋਈ ਬੰਦਾ ਕ੍ਰਿਮੀਨਲ ਕਾਰਾਈਂ ਕੋਈ ਕਰ ਰਿਆ ਹੁੰਦਾ ਤੇ ਉਹਦੇ ਵਿੱਚ ਜਿਹੜੀ ਤੁਸੀਂ ਹੈਗੇ ਉਹਨੂੰ ਡਿਟੈਕਟ ਕਰਦੇ ਹੋਏ ਤਾਂ ਰੂਟੀਨ ਪੁਲਿਸ ਦਾ ਜਿਹੜਾ ਹੈਗਾ ਕੋਈ ਅਸੀਂ ਦੂਸਰੀ ਗੱਲ ਦੀ ਇਹਨਾਂ ਦੀ ਏਜ ਸਰ ਕੀ ਹੈ ਜੀ ਦੇਖੋ ਜਿਹੜਾ ਸਾਰਿਆਂ ਦੀ ਏਜ ਜਿਹੜੀ ਹੈਗੀ ਆ 20 ਤੋਂ 25 ਸਾਲ ਦੇ ਵਿੱਚ ਵਿੱਚ ਆ ਔਰ ਇਹਨਾਂ ਦੀ ਐਜੂਕੇਸ਼ਨ ਵੀ ਜਿਹੜੀ ਹੈਗੀ ਆ 8 ਤੋਂ ਲੈ ਕੇ ਪਲੱਸ 2 ਤੱਕ ਸਰ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ ਬੈਕਗ੍ਰਾਉਂਡ ਇਹਨਾਂ ਦੀ ਲੁੱਟਖੋਹ ਕਰਨ ਦੀ ਵਾਅਦਾਦਦੀ ਜਿਹੜੀ ਹੈਗੀ ਆ ਔਰ ਇਹਨਾਂ ਦੇ ਮਤਨ ਜਿਹੜਾ ਹੈਗਾ ਉਹਦੇ ਉੱਤੇ 4 ਮੁਕਦਮੇ ਤਰਜ ਹੈਗੇ ਨੇ ਔਰ ਇਸੇ ਤਰ੍ਹਾਂ ਸਾਖ ਜਿਹੜਾ ਹੈਗਾ ਉਹਦੇ ਉੱਤੇ ਇੱਕ ਐਨਡੀਪੀ ਵੀ ਤਰਜ ਹੈ। ਸਰ ਇੱਕ ਖਾਸ 에어ਪੋਰਟ ਤੋਂ ਬੜੇ ਜਾਂਦੇ ਲਾਗੇ ਚੱਲੇ। 에어ਪੋਰਟ ਦੇ ਲਾਗੇ ਬਲਸਕੰਦਰ ਪਿੰਡ ਹੈਗਾ ਉਹਦੀਆਂ ਮੜੀਆਂ ਹੈਗੀਆਂ ਉੱਥੋਂ। ਸਰ ਇਲੈਕਸ਼ਨਸ ਵੀ ਨੇ ਤੁਸੀਂ ਕੀ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿਉਂਕਿ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਗੁੱਸ ਨਜ਼ਰ ਆਉਂਦੀਆਂ ਨੇ ਜਿਹੜੀਆਂ ਲਵਾਰਸੀ ਨਜ਼ਰ ਆਉਂਦੀਆਂ ਨੇ ਉਹਨਾਂ ਨੂੰ ਕੀ ਇੱਥੇ ਉਹਨਾਂ ਸਾਰਿਆਂ ਦੇ ਲਈ ਸਾਨੂੰ ਸਾਨੂੰ ਤੁਹਾਨੂੰ ਸਾਰਿਆਂ ਨੂੰ ਤੁਹਾਡੇ 마을 ਦੀ ਮਦਦ ਲਈ ਸਾਰੇ ਸਿਟੀਜ਼ਨਸ ਨੂੰ ਅਪੀਲ ਕਰਦੇ ਹਾਂ ਕਿ ਜੇ ਕੋਈ ਵੀ ਤੁਹਾਨੂੰ ਕੋਈ ਛੱਤੀ ਚੀਜ਼ ਮਿਲਦੀ ਹੈ ਜਿਹੜੀ ਲੱਗਦੀ ਹੈ ਕਿ ਇਹ ਜਿਹੜੀਆਂ ਇਹਦੇ ਵਿੱਚ ਕੋਈ ਚੀਜ਼ ਹੋ ਸਕਦੀ ਹੈ ਉਹਨੂੰ ਉਹਦੇ ਉਸਤੇ ਬਾਰੇ ਜਿਹੜਾ ਨੀਅਰੈਸਟ ਪੁਲਿਸ ਸਟੇਸ਼ਨ ਹੈ ਉਹਨੂੰ ਜ਼ਰੂਰ ਇਨਫਾਰਮੇਸ਼ਨ ਦਿੱਤੀ ਜੀ